ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਤੇ Rajvir jawanda ਦੀ ਮੌਤ ਦਾ ਬਹੁਤ ਹੀ ਵੱਡਾ ਖੁਲਾਸਾ ਹੋਇਆ, ਜੋ ਕਿ ਉਸਦੇ ਯਾਰਾਂ ਦੋਸਤਾਂ ਦਾ ਵੀ ਵਿੱਚ ਨਾਮ ਆਇਆ, ਜੋ ਉਹਦੇ ਨਾਲ ਗਏ ਸੀ ਯਾਤਰਾ ਤੇ। ਤੇ ਬਹੁਤ ਹੀ ਵੱਡੀ ਖਬਰ ਲੈ ਕੇ ਆ ਗਿਆ ਤੇ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਵੀਡੀਓ ਦੇ ਵੱਲ।
ਸਤਿ ਸ੍ਰੀ ਅਕਾਲ ਦੋਸਤੋ, ਗੱਲ ਕਰਦੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ Rajvir jawanda, ਜੋ ਪਿਛਲੇ ਦਿਨੀ ਇੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਉਹਨਾਂ ਨਾਲ ਦੁਰਘਟਨਾ ਘਟੀ, ਉਸ ਤੋਂ ਬਾਅਦ 11 ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਹੋਏ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਆਖ ਗਏ। ਕਿਤੇ ਉਹਨਾਂ ਦੀ ਜਿਹੜੀ ਇਹ ਮੌਤ ਹੈ, ਉਹ ਕਿਤੇ ਨਾ ਕਿਤੇ ਬਹੁਤ ਵੱਡੇ ਜਿਹੜੇ ਸਵਾਲ ਖੜ੍ਹੇ ਕਰਕੇ ਗਈ ਹੈ ਕਿ ਬਹੁਤ ਸਾਰੇ ਭੇਦ ਜਿਹੜੇ ਨੇ, ਬਹੁਤ ਸਾਰੇ ਤੱਥ ਨੇ, ਉਹ ਸਾਰਿਆਂ ਵੱਲੋਂ ਜਿਹੜੇ ਛੁਪਾ ਲਏ ਗਏ ਨੇ। ਇਸ ਵਕਤ ਸੋਸ਼ਲ ਮੀਡੀਆ ਦੇ ਉੱਪਰ ਇਸ ਦੇ ਸਬੰਧ ਵਿੱਚ ਬਹੁਤ ਸਾਰੀਆਂ ਹੁਣ ਪੋਸਟਾਂ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇ, ਕਿਉਂਕਿ Rajvir jawanda ਦੀ ਜਿਹੜੀ ਲੋਕਪ੍ਰਿਅਤਾ ਹੈ ਉਹ ਇਸ ਵਕਤ ਕਿਸੇ ਤੋਂ ਵੀ ਛੁਪੀ ਨਹੀਂ ਸੀ, ਕਿਉਂਕਿ ਇਸ ਗੱਲ ਦਾ ਅੰਦਾਜ਼ਾ ਇਸ ਗੱਲ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ 52 ਸ਼ੋਅ ਜਿਹੜੇ ਸੀ ਉਹ ਬੁੱਕ ਸਨ, ਜੋ ਉਹਨਾਂ ਨੇ ਉਹਦੇ ਵਿੱਚ ਆਪਣੀ ਗਾਇਕੀ ਦਾ ਪ੍ਰਦਰਸ਼ਨ ਕਰਨਾ ਸੀ, ਔਰ ਇਸ ਦੁਰਘਟਨਾ ਤੋਂ ਬਾਅਦ ਉਹ ਇਸ ਸੰਸਾਰ ਤੋਂ ਚਲੇ ਗਏ। ਤਾਂ ਹੁਣ ਉਹਨਾਂ ਦੇ ਜਿਹੜੇ ਇਹ 52 ਸ਼ੋਅ ਬੁੱਕ ਨੇ, ਜਿਹੜੇ ਉਹਨਾਂ ਦੇ ਦੋਸਤ ਕਲਾਕਾਰ ਸੀ, ਉਹਨਾਂ ਨੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਉਹਨਾਂ ਦੇ ਇਹ ਜਿਹੜੇ ਸ਼ੋਅ ਨੇ ਉਹ ਰੱਦ ਨਾ ਕੀਤੇ ਜਾਣ। ਅਸੀਂ ਪਰਿਵਾਰ ਨਾਲ ਗੱਲਬਾਤ ਕਰਕੇ ਇਹ ਸ਼ੋਅ ਲਗਾਵਾਂਗੇ ਤੇ ਉਹਨਾਂ ਦੀ ਜਿਹੜੀ ਸ਼ੋਅ ਦੀ ਕਮਾਈ ਹੋਏਗੀ ਉਹ ਅਸੀਂ ਪਰਿਵਾਰ ਨੂੰ ਸੌਂਪਾਂਗੇ। ਉਹ ਗਾਇਕ ਨੇ, ਸਾਥੀ ਕਲਾਕਾਰ ਨੇ ਜਿਨ੍ਹਾਂ ਨੇ ਇਹ ਸ਼ੋਅ ਕਰਨ ਦੀ ਗੱਲ ਕੀਤੀ ਹੈ, ਉਹਨਾਂ ਦੇ ਵਿੱਚ ਜਿਵੇਂ ਮਸ਼ਹੂਰ ਗਾਇਕ ਰਣਜੀਤ ਬਾਵਾ, ਅਦਾਕਾਰ ਤੇ ਗਾਇਕ ਜਿਹੜੇ ਐਮੀ ਵਿਰਕ, ਜਸ ਬਾਜਵਾ ਤੇ ਕੁਲਵਿੰਦਰ ਬਿੱਲਾ, ਇਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਉਹਨਾਂ ਦੇ ਸ਼ੋਅ ਲਗਾ ਕੇ ਜਿਹੜੀ ਕਮਾਈ ਹੈ ਉਹ ਪਰਿਵਾਰ ਨੂੰ ਸੌਂਪਾਂਗੇ। ਹੁਣ ਗੱਲ ਕਰਦੇ ਹਾਂ ਉਹਨਾਂ ਦੀ ਮੌਤ ਦੇ ਜਿਹੜੇ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਉੱਪਰ ਜੋ ਦਿਨ ਬ ਦਿਨ ਸਾਹਮਣੇ ਆ ਰਿਹਾ ਹੈ ਕਿ Rajvir jawanda ਜਿਹੜੇ ਨੇ ਉਹ ਜਿਹੜੀ ਉਸ ਤੋਂ 2 ਦਿਨ ਪਹਿਲਾਂ ਪੋਸਟ ਪਾਈ ਜਾਂਦੀ ਹੈ, ਉਹਦੇ 'ਚ ਸਾਫ਼ ਸ਼ੋਅ ਹੋ ਰਿਹਾ ਕਿ ਉਹ ਇੱਕ ਕਾਫਲੇ ਦੇ ਨਾਲ ਇਸ ਤਰੀਕੇ ਦੇ ਜਿਹੜੇ ਰਾਈਡ 'ਤੇ ਜਾ ਰਹੇ ਸਨ ਔਰ ਉਹਨਾਂ ਦੇ ਜਿਹੜੇ ਕੈਮਰੇ ਸਨ ਉਹ ਹੈਲਮਟ ਦੇ ਉੱਪਰ ਹਮੇਸ਼ਾ ਔਨ ਰਹਿੰਦੇ ਸਨ। ਉਸ ਦਿਨ ਉਹਨਾਂ ਦਾ ਇਹ ਕੈਮਰਾ ਬੰਦ ਹੋਣਾ ਬਹੁਤ ਸਾਰੇ ਸਵਾਲ ਖੜ੍ਹੇ ਕਰਦਾ ਹੈ। ਅਗਲੀ ਗੱਲ, ਜਿੰਨੇ ਉਹਨਾਂ ਦੇ ਨਾਲ ਸਾਥੀ ਸਨ, ਚਾਹੇ 5 ਜਾਂ 6 ਜਾਂ 7 ਜਿੰਨੇ ਵੀ ਸਨ, ਉਹਨਾਂ ਸਾਰੇ ਉਹ ਆਪੋ ਆਪਣੀ ਅਲੱਗ-ਅਲੱਗ ਬਾਈਕ ਦੇ ਉੱਪਰ ਸਨ ਔਰ ਉਹਨਾਂ ਸਾਰਿਆਂ ਦੇ ਹੈਲਮਟ ਦੇ ਉੱਪਰ ਹੀ ਕੈਮਰੇ ਲੱਗੇ ਹੋਏ ਸਨ, ਜੋ ਇੱਕ ਇੱਕ ਪਲ ਦੀ ਜਿਹੜੀ ਹੈ ਉਹ ਰਿਕਾਰਡਿੰਗ ਕਰਦੇ ਸਨ। ਪਰ ਉਸ ਤੋਂ ਬਾਅਦ ਜਿਹੜੀ ਮੇਨ ਗੱਲ ਇਹ ਹੈ ਕਿ ਜਦੋਂ Rajvir jawanda ਦੀ ਇਹ ਦੁਰਘਟਨਾ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇੱਕਦਮ ਹੀ ਉਹ ਸਾਰੇ ਦੇ ਸਾਰੇ ਰਾਈਡਰ ਕਿੱਥੇ ਚਲੇ ਗਏ ਜਿਹੜੇ ਉਹਨਾਂ ਦੇ ਨਾਲ ਸਾਥੀ ਸਨ? ਔਰ ਉਸ ਵੇਲੇ ਸਗੋਂ Rajvir jawanda ਨੂੰ ਉਹਨਾਂ ਦੀ ਸਖਤ ਲੋੜ ਸੀ ਤਾਂ ਕਿ ਉਹਨੂੰ ਉਹ ਫਸਟ ਏਡ ਦਿੰਦੇ। ਜਦ ਤੱਕ Rajvir jawanda ਸਹੀ ਹਸਪਤਾਲ ਦੇ ਵਿੱਚ ਦਾਖਲ ਨਾ ਹੋ ਜਾਂਦਾ, ਤਦ ਤੱਕ ਉਹਨਾਂ ਨੇ ਉਹਨਾਂ ਦਾ ਉਹ ਸਾਥ ਦੇਣਾ ਸੀ। ਪਰ ਇਹ ਸਵਾਲ ਖੜ੍ਹੇ ਕਰਦੀ ਹੈ ਗੱਲ ਕਿ ਉਹ ਤੁਰੰਤ ਉੱਥੋਂ ਇੱਕਦਮ ਕਿੱਥੇ ਚਲੇ ਗਏ। ਦੂਸਰੀ ਗੱਲ ਇਹ ਹੈ ਕਿ ਰਾਈਡ ਦੇ ਦੌਰਾਨ ਜਿਹੜਾ ਕੈਮਰਾ ਦੂਜਿਆਂ ਦੇ ਲੱਗਿਆ ਹੋਇਆ ਸੀ, ਚਲੋ ਜੇ Rajvir jawanda ਦਾ ਕੈਮਰਾ ਬੰਦ ਵੀ ਸੀ ਤਾਂ ਜਿਹੜਾ ਦੂਜੇ ਰਾਈਡਰਸ ਦੇ ਕੈਮਰੇ ਲੱਗੇ ਹੋਏ ਸਨ, ਉਹਨਾਂ ਦੇ ਵਿੱਚ ਕਿਤੇ ਵੀ ਅੱਜ ਤੱਕ ਇਹ ਸੋਸ਼ਲ ਮੀਡੀਆ 'ਤੇ ਪੋਸਟ ਨਹੀਂ ਦਿਖੀ ਕਿ ਵਾਕਈ ਉਹਨਾਂ ਦਾ ਐਕਸੀਡੈਂਟ ਢੱਠਿਆਂ ਦੇ ਵਿੱਚ ਵੱਜਣ ਕਰਕੇ ਹੋਇਆ ਜਾਂ ਜਿਹੜੀ ਗੱਲ ਇਹ ਕਹੀ ਜਾ ਰਹੀ ਹੈ ਕਿ Rajvir jawanda ਜਦੋਂ ਢੱਠਿਆਂ ਤੋਂ ਬਚ ਕੇ ਲੰਘ ਰਹੇ ਸਨ ਤਾਂ ਸਾਹਮਣਿਓਂ ਆ ਰਹੀ ਜਿਹੜੀ ਬਲੈਰੋ ਗੱਡੀ ਹੈ, ਉਹਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ। ਕਹਿਣ ਦਾ ਕੀ ਭਾਵ ਹੈ ਕਿ ਆਪਾਂ ਇਹ ਗੱਲ ਭਲੀ ਭਾਂਤ ਜਾਣਦੇ ਹਾਂ ਕਿ ਜਦੋਂ ਇਸ ਤਰ੍ਹਾਂ ਦੋ ਵਹੀਕਲ ਆਪੋ ਇੱਕ ਦੂਸਰੇ ਦੇ ਵਿੱਚ ਟਕਰਾਉਂਦੇ ਨੇ, ਐਕਸੀਡੈਂਟ ਤੋਂ ਬਾਅਦ ਦੋਵੇਂ ਸਾਧਨ ਜਿਹੜੇ ਹੁੰਦੇ ਨੇ ਕੈਪਚਰ ਕਰ ਲਏ ਜਾਂਦੇ ਨੇ ਉੱਥੋਂ ਦੀ ਪੁਲਿਸ ਦੁਆਰਾ। ਪਰ ਅੱਜ ਤੱਕ ਵੀ ਸੋਸ਼ਲ ਮੀਡੀਆ ਦੇ ਵਿੱਚ ਉਹ ਵਾਲੀ ਬਲੈਰੋ ਨਹੀਂ ਦਿਖਾਈ ਗਈ ਕਿ ਉੱਥੋਂ ਦੀ ਪੁਲਿਸ ਨੇ ਉਹ ਵਾਲੀ ਬਲੈਰੋ ਕਦੋਂ ਕੈਪਚਰ ਕੀਤੀ, ਕਿਉਂਕਿ ਉਹ ਐਕਸੀਡੈਂਟਲ ਸਾਧਨ ਸੀ ਜੇ ਬਲੈਰੋ 'ਚ ਵੱਜੇ ਨੇ। ਤੇ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਢੱਠਿਆਂ ਦੇ ਵਿੱਚ ਵੱਜੇ ਨੇ। ਮਤਲਬ ਇੱਥੇ ਦੋ ਗੱਲਾਂ ਸਾਹਮਣੇ ਆ ਰਹੀਆਂ ਨੇ ਜਿਹੜੇ ਸਵਾਲ ਖੜ੍ਹੇ ਕਰਦੀਆਂ ਨੇ ਕਿ ਵਾਕਈ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਅਵਾਰਾ ਪਸ਼ੂਆਂ ਦੇ ਵਿੱਚ ਵੱਜਣ ਨਾਲ ਹੋਇਆ ਜਾਂ ਬਲੈਰੋ ਗੱਡੀ 'ਚ ਵੱਜਣ ਨਾਲ ਹੋਇਆ। ਇਹ ਗੱਲ ਕਿੱਥੋਂ ਪਤਾ ਲੱਗਣੀ ਸੀ? ਜਿਹੜੇ ਉਹਨਾਂ ਦੇ ਨਾਲ ਰਾਈਡ ਕਰ ਰਹੇ ਸਨ, ਉਹਨਾਂ ਦੇ ਕੈਮਰਿਆਂ ਦੇ ਵਿੱਚ ਤਾਂ ਇਹ ਗੱਲ ਜ਼ਰੂਰ ਰਿਕਾਰਡ ਹੋਈ ਹੋਏਗੀ, ਪਰ ਅੱਜ ਤੱਕ ਉਹਨਾਂ 'ਚੋਂ ਇੱਕ ਵੀ ਬੰਦਾ, ਜਿੰਨੇ ਉਹਨਾਂ ਦੇ ਸਾਥੀ ਨਾਲ ਸਨ, ਸੋਸ਼ਲ ਮੀਡੀਆ ਦੇ ਰੂਬਰੂ ਹੋ ਕੇ ਇੱਕ ਵੀ ਗੱਲ ਉਹਨਾਂ ਨੇ ਆਪਣੇ ਮੂੰਹੋਂ ਜਿਹੜੀ ਜਨਤਾ ਨੂੰ ਦੱਸੀ ਨਹੀਂ। ਇਹ ਵੀ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਕਰਦੀ ਹੈ। ਦੂਸਰੀ ਅਗਲੀ ਗੱਲ ਜਿਹੜੀ ਉਹਨਾਂ ਦੀ ਜਿਹੜੀ ਹੈਲਮਟ ਪਾਇਆ ਹੋਇਆ ਸੀ ਤੇ ਜਿਹੜੀ ਵਰਦੀ ਪਾਈ ਹੋਈ ਸੀ, ਜਿਹੜਾ ਉਹ ਸੂਟ ਸੀ, ਰਾਈਡ ਸੂਟ, ਉਹ ਬਹੁਤ ਮਹਿੰਗਾ ਸੀ। ਕਹਿਣ ਦਾ ਕੀ ਭਾਵ ਹੈ ਕਿ ਉਹ ਬਣਿਆ ਹੀ ਇਸ ਕੰਮ ਵਾਸਤੇ ਹੁੰਦਾ ਹੈ ਕਿ ਜੇ ਕਿਤੇ ਦੁਰਘਟਨਾ ਘਟਦੀ ਹੈ ਤਾਂ ਉਹ ਬੰਦੇ ਦੇ ਬਚਾਅ ਲਈ ਹੁੰਦਾ, ਜਿਵੇਂ ਕਾਰ ਦੇ ਵਿੱਚ ਏਅਰ ਬੈਗ ਹੁੰਦੇ ਨੇ, ਇਸੇ ਤਰੀਕੇ ਨਾਲ ਉਹ ਵੀ ਜਿਹੜਾ ਸੇਫਟੀ ਸੂਟ ਹੁੰਦਾ, ਉਹਦਾ ਵੀ ਇਹੀ ਕੰਮ ਹੁੰਦਾ ਕਿ ਰਾਈਡਰ ਨੂੰ ਘੱਟ ਤੋਂ ਘੱਟ ਸੱਟ ਲੱਗੇ। ਪਰ ਇੱਥੇ ਦੇਖਿਆ ਜਾ ਰਿਹਾ ਕਿ ਬਹੁਤ ਉਹ ਰਾਈਡਰ ਸੂਟ ਪਾਏ ਹੋਣ ਦੇ ਬਾਵਜੂਦ, ਹੈਲਮਟ ਲੱਗੇ ਹੋਣ ਦੇ ਬਾਵਜੂਦ Rajvir jawanda ਦੇ ਸਿਰ ਦੇ ਵਿੱਚ ਵੀ ਭਿਆਨਕ ਸੱਟ ਹੈ ਤੇ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਟੁੱਟੀ ਹੋਈ ਪਾਈ ਗਈ ਹੈ। ਇਹ ਵੀ ਇੱਕ ਸਵਾਲ ਖੜ੍ਹਾ ਕਰਦੀ ਹੈ। ਕਹਿਣ ਦਾ ਕੀ ਭਾਵ ਹੈ ਕਿ ਬਹੁਤ ਸਾਰੇ ਰਹੱਸ ਨਾਲ ਹੀ ਲੈ ਕੇ Rajvir jawanda ਇਸ ਦੁਨੀਆ ਤੋਂ ਚਲੇ ਗਏ ਨੇ।